ਕਿਸ ਤਰ੍ਹਾਂ ਦੀਆਂ ਉਮੀਦਾਂ ਨੇ?
ਅੱਜ ਅਖੀਰਲਾ ਦਿਨ ਹੈ ਨਗਰ ਪੰਚਾਇਤ ਭਾਦਸੋਂ ਦੀ ਇਲੈਕਸ਼ਨ 21 ਤਰੀਕ ਨੂੰ। ਸਾਡੇ 11 ਦੇ 11 ਉਮੀਦਵਾਰ ਅੱਜ ਪੇਪਰ ਭਰ ਰਹੇ ਆ। ਵੱਡੇ ਕਾਫਲੇ ਦੇ ਨਾਲ ਅਸੀਂ ਇੱਥੇ ਪਹੁੰਚੇ ਹਾਂ ਔਰ ਭਾਦਸੋਂ ਨਿਵਾਸੀਆਂ ਨੂੰ ਬੇਨਤੀ ਕਰਦੇ ਹਾਂ ਕਿ 11 ਵਾਰਡ ਨੇ, 11 ਐਮਸੀ ਤੁਸੀਂ ਜਿਤਾ ਕੇ ਸਾਨੂੰ ਮੌਕਾ ਦਿਓ। ਜਿਹੜਾ ਬਾਜ਼ਾਰ ਦਾ ਬਹੁਤ ਵੱਡਾ ਮਸਲਾ ਹੈ ਦੁਕਾਨਾਂ ਦਾ, ਉਹ ਅਸੀਂ ਪਹਿਲ ਦੇ ਆਧਾਰ ਤੇ ਹੱਲ ਕਰਾਂਗੇ। ਇਹ ਪਹਿਲਾ ਮੌਕਾ ਹੋਊਗਾ ਕਿ ਨਰੋਲ ਆਮ ਆਦਮੀ ਪਾਰਟੀ ਦੇ ਐਮਸੀ ਜਿੱਤ ਕੇ ਨਗਰ ਪੰਚਾਇਤ ਭਾਦਸੋਂ ਦਾ ਪ੍ਰਧਾਨ ਆਮ ਆਦਮੀ ਪਾਰਟੀ ਦਾ ਬਣੂਗਾ। ਪਹਿਲਾਂ ਸਾਡੀਆਂ ਕੁਛ ਜਦੋਂ ਅਸੀਂ ਬਣਾਇਆ, ਪਿਛਲੇ 2 ਸਾਲ ਰਹੇ ਨੇ, ਕਈ ਚੀਜ਼ਾਂ ਹੋ ਜਾਂਦੀਆਂ, ਜਦੋਂ ਦੂਜੀ ਪਾਰਟੀ 'ਚ ਪਿਆ ਹੋਵੇ ਆਪਣੀ ਮਨਮਰਜ਼ੀਆਂ ਕਰਦਾ ਜੀ। ਪਰ ਹੁਣ ਵਿਸ਼ਵਾਸ ਦਿਵਾਉਂਦੇ ਆ ਕਿ ਜਿਹੜਾ ਵੀ ਭਾਦਸੋਂ ਬਾਜ਼ਾਰ ਦਾ ਮਸਲਾ ਦੁਕਾਨਾਂ ਦਾ, ਕਿ ਨਵੀਂ ਦੁਕਾਨ ਬਣਾ ਨਹੀਂ ਸਕਦੇ ਆਪਾਂ, ਉਹਦੀ ਕੋਈ ਮੋਡੀਫਾਈ ਨਹੀਂ ਕਰ ਸਕਦੇ, ਉਹ ਸਾਰਾ ਮਸਲਾ ਗੰਭੀਰਤਾ ਦੇ ਨਾਲ ਹੱਲ ਕਰਾਂਗੇ। ਬਾਕੀ ਭਾਦਸੋਂ ਨੂੰ ਸੋਹਣਾ ਬਣਾਉਣ ਵਿੱਚ ਜਿਵੇਂ ਪਹਿਲਾਂ ਪਹਿਲੇ ਨੰਬਰ 'ਤੇ ਆਉਂਦਾ ਰਿਹਾ, ਭਾਦਸੋਂ ਦੇ ਵਿੱਚ ਇੱਕ ਸੋਹਣੀ ਪਾਰਕ ਬਣਾਉਣ ਜਾ ਰਹੇ ਹਾਂ, ਚਾਰੇ ਪਾਸੇ ਗੇਟ ਬਣਾਉਣ ਜਾ ਰਹੇ ਹਾਂ। ਐਸਟੀਪੀ ਦਾ ਉਦਘਾਟਨ ਕਰ ਦਿੱਤਾ, 4 ਕਰੋੜ ਰੁਪਏ ਦਾ ਉਹਦਾ ਕੰਮ ਚੱਲ ਰਿਹਾ, 3 ਕਰੋੜ ਰੁਪਏ ਦੇ ਨਾਲ ਸੀਵਰੇਜ ਪੈ ਚੁੱਕਿਆ ਔਰ ਪੂਰਾ ਜਿਹੜਾ ਭਾਦਸੋਂ ਆ ਕੈਮਰਿਆਂ ਦੇ ਨਾਲ ਅਸੀਂ ਕਵਰ ਕਰ ਰਹੇ ਹਾਂ। ਕੈਮਰੇ ਚਾਰੇ ਪਾਸੇ ਲੱਗਣਗੇ, ਪੂਰੀ ਭਾਦਸੋਂ ਦੀ ਮੋਨੀਟਰਿੰਗ ਜਿਹੜੀ ਆ ਉਹ ਕੈਮਰੇ ਜ਼ਰੀਏ ਹੋਊਗੀ। ਕੋਈ ਵੀ ਐਸੀ ਕੋਈ ਘਟਨਾ ਹੁੰਦੀ ਆ, ਰਾਈਟ ਵੇ ਦੀ ਮੋਨੀਟਰਿੰਗ ਜਿਹੜੀ ਹੋਏਗੀ।
ਮਾਨ ਸਾਹਿਬ, ਕੀ ਕਾਰਨ ਹੈ ਜਿਹੜੇ ਪਿਛਲੀ ਨਗਰ ਪੰਚਾਇਤ ਦੇ ਵਿੱਚ ਆਪਣੇ ਆਪ ਪਾਰਟੀ ਵੱਲੋਂ ਦਾਅਵੇਦਾਰ ਸੀਗੇ, ਉਹਨਾਂ ਵਿੱਚੋਂ ਕਿਸੇ ਨੂੰ ਵੀ ਇਸ ਪਾਰਟੀ ਜਗ੍ਹਾ ਨਹੀਂ ਦਿੱਤੀ ਗਈ?
ਨਹੀਂ, ਬਹੁਤ ਨੇ ਜੀ। ਆਹ ਦੇਖੋ ਸਾਡੇ ਆਹ ਖੜੇ ਨੇ ਜੀ, ਠੀਕ ਹੈ।
ਕਮਲ ਜੀ ਹੋਏ ਜੀ,
ਕਮਲ, ਆਹ ਕਮਲ ਕਿੱਥੇ ਹੈ ਜੀ? ਆਹ ਕਮਲ ਜੀ ਸਾਡੇ ਪੁਰਾਣੇ ਵਰਕਰ ਨੇ ਜੀ, ਠੀਕ ਹੈ ਜੀ। ਇੱਥੇ ਉਹ ਖੜੇ ਨੇ ਸ਼ਿਵਲਾਲ ਜੀ, ਪੁਰਾਣੇ ਵਰਕਰ ਨੇ ਜੀ।
ਸ਼ਿਵਲਾਲ ਜੀ।
ਦੇਖੋ, 4-5 ਪੁਰਾਣੇ ਵਲੰਟੀਅਰ ਜਿਹੜੇ ਉਹਨਾਂ ਨੂੰ ਮੌਕਾ ਦਿੱਤਾ ਗਿਆ ਜੀ। ਬਾਕੀ ਜਿਹੜੇ ਪਿਛਲੇ ਲੰਮੇ ਸਮੇਂ ਤੋਂ ਨਾਲ ਚੱਲ ਰਹੇ ਪਾਰਟੀ ਦੇ, ਉਹਨਾਂ ਨੂੰ ਮੌਕਾ ਦਿੱਤਾ ਗਿਆ, ਕਿਉਂਕਿ ਜਿਹੜਾ ਵੀ ਆਧਾਰ ਰੱਖਦਾ ਜੀ, ਕਿਉਂਕਿ ਇਲੈਕਸ਼ਨ ਹੈ ਜੀ, ਜਿਹੜੀ ਇਲੈਕਸ਼ਨ ਨਾਟ ਜੋ ਕਿ ਮਜ਼ਾਕ ਨਹੀਂ ਹੈ, ਇਹ ਲੋਕਾਂ ਦੀਆਂ ਭਾਵਨਾਵਾਂ ਦੇ ਨਾਲ ਫਤਵਾ ਲੈ ਕੇ ਬਹੁਤ ਵੱਡੀ ਸੇਵਾ ਹੈ ਜੀ। ਉਹ ਸੇਵਾ ਜਿਹੜੀ ਹੈ ਕਰਨ ਦੇ ਲਾਇਕ ਹੋਣਾ ਔਰ ਉਹ ਸੇਵਾ ਨੂੰ ਅੱਗੇ ਨਿਭਾਉਣਾ ਬਹੁਤ ਵੱਡਾ ਇਹ ਗੁਣ ਚਾਹੀਦਾ, ਨਿਮਰਤਾ ਚਾਹੀਦੀ ਹੈ, ਸਹਿਜ ਸੁਭਾਅ ਚਾਹੀਦਾ। ਕੋਈ ਬੋਲ ਜਾਵੇ ਹੱਥ ਜੋੜ ਕੇ, ਫਿਰ ਵੀ ਨੀਵੀਂ ਪਾ ਕੇ ਉਹਨੂੰ ਸਮਝਾਈਦਾ ਵੀ ਭਾਈ ਕੋਈ ਗੱਲ ਨਹੀਂ। ਇਹ ਸਾਰੇ ਗੁਣ ਜਿਹੜੇ ਆ ਪੋਲੀਟੀਕਲ ਬੰਦੇ ਦੇ ਵਿੱਚ ਹੋਣੇ ਚਾਹੀਦੇ। ਸਾਡੇ ਸਾਰੇ ਜਿਹੜੇ ਉਮੀਦਵਾਰ ਨੇ ਸਾਡੇ ਬਹੁਤ 16 ਕਲਾਂ ਸੰਪੂਰਨ ਨੇ, ਪਰ ਇਹਨਾਂ ਨੂੰ ਮੌਕਾ ਜਦੋਂ ਮਿਲੇਗਾ ਤੇ ਅੱਛੇ ਤਰੀਕੇ ਨਾਲ ਕੰਮ ਕਰਨਗੇ।
ਉਮੀਦਵਾਰਾਂ ਨੂੰ ਕਿਸ ਤਰ੍ਹਾਂ ਦੀ ਗਾਈਡਲਾਈਨ ਨੇ, ਕਿਉਂਕਿ ਅਮਨ ਸ਼ਾਂਤੀ ਬਹੁਤ ਜ਼ਰੂਰੀ ਹੈ ਪ੍ਰਸ਼ਾਸਨ ਦੇ ਤੌਰ ਤੇ?
ਮੇਰੇ ਕੋਲੇ ਹੁਣੇ ਰਿਪੋਰਟ ਆਈ ਕਿ ਜੀ ਦੂਜੀਆਂ ਪਾਰਟੀਆਂ ਕਹਿੰਦੇ ਜੀ ਇੱਥੇ ਧੱਕਾ ਕਰਨਗੇ, ਇੱਥੇ ਗੁੰਡਾਗਰਦੀ ਹੋਏਗੀ। ਮੈਂ ਵਿਸ਼ਵਾਸ ਦਿਵਾਉਣਾ ਬੀਜੇਪੀ, ਅਕਾਲੀ ਦਲ, ਕਾਂਗਰਸ ਸਾਰੇ ਸਾਡੇ ਭਰਾ ਹੀ ਨੇ ਉਹ ਵੀ, ਕਿ ਕਿਤੇ ਵੀ ਕੋਈ ਵੀ ਲਾਅ ਐਂਡ ਆਰਡਰ ਦੀ ਕੋਈ ਪ੍ਰੋਬਲਮ ਨਹੀਂ ਆਏਗੀ, ਕਿਤੇ ਕੋਈ ਧੱਕਾ ਨਹੀਂ ਹੋਏਗਾ, ਕਿਤੇ ਕੁਛ ਨਹੀਂ ਹੋਏਗਾ ਜੀ। ਇਮਾਨਦਾਰੀ ਦੇ ਨਾਲ ਜਿਹੜੇ ਵੀ ਭਾਦਸੋਂ ਦੀ ਸੰਗਤ ਫੈਸਲਾ ਕਰੇਗੀ ਉਹ ਸਿਰ ਮੱਥੇ ਪ੍ਰਵਾਨ ਹੋਏਗਾ, ਕਿਤੇ ਕੋਈ ਧੱਕਾ ਨਹੀਂ।
ਭਾਦਸੋਂ ਦੇ ਵਿੱਚ ਲੰਬੇ ਸਮੇਂ ਤੋਂ ਕੋਈ ਵੱਡਾ ਪ੍ਰੋਜੈਕਟ ਨਹੀਂ ਲਿਆਏ ਗਏ, ਜਿਹੜੇ ਅਧੂਰੇ ਪਏ ਸੀ, ਕਹਿ ਕੇ ਭਾਦਸੋਂ ਵਾਸੀਆਂ ਦਾ ਕਹਿਣਾ ਜਿਹੜੇ ਵਾਅਦੇ ਸੀ ਉਹ ਪੂਰੇ ਨਹੀਂ ਹੋਏ ਸਰ।
ਦੇਖੋ ਭਾਦਸੋਂ ਦੇ ਵਿੱਚ ਜੀ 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 ਹਾਂ, ਬਿਲਕੁਲ ਤੁਹਾਡੀ ਗੱਲ ਮੈਂ ਸਹਿਮਤ ਹਾਂ ਇਸ ਗੱਲ ਨਾਲ। ਜਿਹੜੀ ਹੈਗੀ ਹੈ ਟ੍ਰੈਫਿਕ ਦੀ ਸਮੱਸਿਆ, ਉਹਦੇ ਲਈ ਅਸੀਂ ਇੱਕ ਨਵਾਂ ਬਾਈਪਾਸ ਦੀ ਪ੍ਰਪੋਜ਼ਲ ਅਸੀਂ ਤਿਆਰ ਕਰ ਰਹੇ ਹਾਂ, ਠੀਕ ਹੈ ਜੀ। ਅਤੇ ਉਹ ਪ੍ਰਪੋਜ਼ਲ ਜਦੋਂ ਆ ਗਈ ਤਾਂ ਭਾਦਸੋਂ ਦੇ ਵਿੱਚ ਜਿਹੜੀ ਟ੍ਰੈਫਿਕ ਦੀ ਬਹੁਤ ਵੱਡੀ ਸਮੱਸਿਆ, ਜਿਹੜੀ ਓਵਰਲੋਡ ਟਰੱਕ ਨਿਕਲਦੇ ਆ ਉਹ ਬਾਹਰੋਂ ਬਾਹਰ ਨਿਕਲ ਜਾਇਆ ਕਰਨਗੇ। ਬਹੁਤ ਵੱਡੀ ਜਿਹੜੀ ਮੈਂ ਪਹਿਲਾਂ ਜ਼ਿਕਰ ਕਰਕੇ ਹਟਿਆ ਕਿ ਦੁਕਾਨਾਂ ਜਿਹੜੀਆਂ ਨੇ ਜਦੋਂ ਮੋਡੀਫਾਈ ਹੋ ਗਈਆਂ ਤਾਂ ਬ੍ਰਾਂਡਡ ਸ਼ੋਰੂਮ ਆਉਣਗੇ ਭਾਦਸੋਂ। ਭਾਦਸੋਂ ਤਾਂ ਹੱਬ ਬਣ ਜਾਊ ਜੀ। ਇੱਥੇ ਵਪਾਰ ਦੇ ਵਿੱਚ ਮੈਂ ਪਰਮਾਤਮਾ ਨੂੰ ਹਾਜ਼ਰ ਨਾਜ਼ਰ ਜਾਣ ਕੇ ਕਹਿਣਾ, ਵਪਾਰ ਦੇ ਵਿੱਚ 100 ਗੁਣਾ ਵਾਧਾ ਹੋਊਗਾ ਜੀ। ਇਹ ਸਾਰੇ ਕੰਮ ਅਸੀਂ ਕਰਾਂਗੇ ਔਰ ਕਰਾਂਗੇ ਤਾਂ ਜੇ ਤੁਸੀਂ ਮੌਕਾ ਦਿਓਗੇ। ਤੁਸੀਂ ਮੌਕਾ ਦਿਓ, ਤੁਸੀਂ ਆਪਣੀ ਜ਼ਿੰਮੇਵਾਰੀ ਨਿਭਾਓ। ਬਤੌਰ ਐਮਐਲਏ, ਬਤੌਰ ਸਾਡੀ ਨਗਰ ਪੰਚਾਇਤ ਭਾਦਸੋਂ ਦੇ ਐਮਸੀ ਸਾਹਿਬਾਨ, ਸਾਡੇ ਪ੍ਰਧਾਨ ਜਿਹੜੇ ਨਵੇਂ ਬਣਨਗੇ, ਅਸੀਂ ਇਮਾਨਦਾਰੀ ਦੇ ਨਾਲ ਇਹ
ਭਾਦਸੋਂ ਦੇ ਵਿੱਚ ਨਸ਼ਾ ਇੱਕ ਬਹੁਤ ਵੱਡੀ ਸਮੱਸਿਆ ਹੈ, ਕੀ ਕਹਿਣਾ ਚਾਹੁੰਦੇ ਹੋ?
ਜੀ?
ਭਾਦਸੋਂ ਦੇ ਵਿੱਚ ਨਸ਼ਾ ਇੱਕ ਬਹੁਤ ਵੱਡੀ ਸਮੱਸਿਆ, ਹਜੇ ਤੱਕ ਹੱਲ ਨਹੀਂ ਹੋ ਸਕਿਆ ਜੀ।
ਦੇਖੋ, ਨਸ਼ਾ ਕਰਨ ਵਾਲੇ ਔਰ ਨਸ਼ਾ ਲੈਣ ਵਾਲੇ, ਨਸ਼ਾ ਵੇਚਣ ਵਾਲੇ, ਇੱਕ ਬੜਾ ਅਜੀਬੋ ਗਰੀਬ ਜਿਹੀ ਇਹਦੀ ਚੇਨ ਹੈ ਜੀ। ਉਹਦੇ ਵਿੱਚ ਮੈਂ ਸਭ ਨੂੰ ਬੇਨਤੀ ਕਰਦਾ, ਸਾਡੇ ਡੀਜੀਪੀ ਪੰਜਾਬ ਜਾਦਵ ਸਾਹਿਬ ਜੀ, ਸਾਡੇ ਮੁੱਖ ਮੰਤਰੀ ਪੰਜਾਬ, ਅਸੀਂ ਸਾਰੇ ਲੱਗੇ ਹੋਏ ਹਾਂ ਜੀ ਕਿ ਲੋਕ ਲਹਿਰ ਤੋਂ ਬਿਨਾਂ ਕਿਸੇ ਵੀ ਚੀਜ਼ ਨੂੰ ਆਪਾਂ ਕੰਟਰੋਲ ਨਹੀਂ ਪਾ ਸਕਦੇ। ਮੈਂ ਸਭ ਨੂੰ ਬੇਨਤੀ ਕਰਦਾ, ਜਿਹੜੇ ਨਸ਼ਾ ਲੈਂਦੇ ਨੇ ਜਾਂ ਵੇਚਦੇ ਨੇ, ਉਹ ਸਾਰਾ ਪਤਾ ਜੀ, ਸਮਾਜ ਨੂੰ ਸਾਰਾ ਪਤਾ, ਉਹ ਸਾਥ ਦਿਓ ਸਾਡਾ, ਤੁਹਾਡਾ ਨਾਂ ਗੁਪਤ ਰੱਖਿਆ ਜਾਏਗਾ। ਸਖਤ ਤੋਂ ਸਖਤ ਕਾਰਵਾਈ ਅਸੀਂ ਕਰ ਰਹੇ ਹਾਂ ਔਰ ਅੱਗੇ ਵੀ ਕਰਦੇ ਰਹਾਂਗੇ।
ਭਾਦਸੋਂ ਦੇ ਵੋਟਰਾਂ ਨੂੰ ਕੀ ਅਪੀਲ ਹੈ ਜੀ?
ਮੇਰੀ ਤਾਂ ਹੱਥ ਬੰਨ੍ਹ ਕੇ ਬੇਨਤੀ ਆ, ਲੋਕਤੰਤਰ 'ਚ ਲੋਕ ਵੱਡੇ ਹੁੰਦੇ ਆ, ਠੀਕ ਹੈ ਜੀ, ਸੰਗਤ ਵੱਡੀ ਹੁੰਦੀ ਹੈ। ਅਸੀਂ ਤਾਂ ਤੁਸੀਂ ਸੇਵਾ ਬਖਸ਼ੀ ਆ, ਸੇਵਾ ਕਰ ਰਹੇ ਹਾਂ। ਭਾਦਸੋਂ ਨਿਵਾਸੀਆਂ ਨੂੰ ਬੇਨਤੀ ਆ, ਦੋਨੇ ਹੱਥ ਜੋੜ ਕੇ ਸਿਰ ਝੁਕਾ ਕੇ, ਕਿ ਤੁਸੀਂ ਸਾਨੂੰ ਇਹ ਮੌਕਾ ਦਿਓ, ਸਾਡੇ 11 ਐਮਸੀਆਂ ਨੂੰ ਇਹ ਮੌਕਾ ਦਿਓ। ਇੱਕ ਇਲੈਕਸ਼ਨ ਜਿਹੜੀ ਆ ਨਾਭਾ 'ਚ ਵੀ ਹੋ ਰਹੀ ਹੈ ਨਗਰ ਕੌਂਸਲ ਦੀ, ਔਰ ਅੱਜ ਸਵੇਰੇ ਸਵੇਰੇ ਹੀ ਮੈਂ ਬੇਨਤੀ ਕੀਤੀ ਘਰੇ ਜਾ ਕੇ, ਜਿਹੜੇ ਉਮੀਦਵਾਰ ਗੁਰਬਖਸ਼ੀਸ਼ ਭੱਟੀ ਸਾਹਿਬ ਇੱਥੇ ਉਮੀਦਵਾਰ ਸੀ ਕਾਂਗਰਸ ਵੱਲੋਂ, ਮੈਂ ਜਾ ਕੇ ਬੇਨਤੀ ਕੀਤੀ, ਮੈਂ ਕਿਹਾ ਜੀ ਤੁਸੀਂ ਸਾਨੂੰ ਮੌਕਾ ਦਿਓ, ਅਸੀਂ ਸੇਵਾ ਕਰ ਰਹੇ ਹਾਂ, ਸਾਨੂੰ ਤੁਸੀਂ ਬਲ ਦਿਓ। ਉਹਨਾਂ ਨੇ ਮੇਰੀ ਗੱਲ ਮੰਨੀ। ਕਾਂਗਰਸ ਦਾ ਉਮੀਦਵਾਰ ਨਾਭੇ ਤੋਂ ਜਿਹੜੇ ਆਫੀਸ਼ੀਅਲੀ ਉਮੀਦਵਾਰ ਕੱਲ੍ਹ ਅਨਾਉਂਸ ਹੋਏ ਸੀ, ਉਹ ਵਿਡਰਾਅ ਕਰ ਗਏ ਜੀ, ਕਹਿੰਦੇ ਮੈਂ ਨਹੀਂ ਪੇਪਰ ਭਰਦਾ, ਮੈਂ ਤੁਹਾਡੇ ਨਾਲ ਹਾਂ ਜੀ। ਸੋ ਚਾਰੇ ਪਾਸੇ ਆਮ ਆਦਮੀ ਪਾਰਟੀ ਦੀ ਹਨੇਰੀ ਹੈ, ਚਾਰੇ ਪਾਸੇ ਵਿਕਾਸ ਦੀ ਗੱਲ ਹੈ, ਚਾਰੇ ਪਾਸੇ ਇੱਕ ਗੱਲ ਹੈ ਕਿ ਜੇ ਕੋਈ ਕਰ ਸਕਦਾ ਤਾਂ ਆਮ ਆਦਮੀ ਪਾਰਟੀ ਕਰ ਸਕਦੀ ਹੈ, ਜੇ ਕੋਈ ਕਰ ਸਕਦਾ ਤਾਂ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਹੀ ਕਰ ਸਕਦਾ। ਤਾਂ ਇਹ ਸਾਰੀਆਂ ਗੱਲਾਂ ਟਰੈਵਲ ਕਰਦੀਆਂ ਨੇ। ਜਿਵੇਂ ਪੰਜਾਬ ਦੇ ਵਿੱਚ ਨੌਕਰੀਆਂ 50,000 ਤੋਂ ਉੱਪਰ ਮਿਲ ਗਈਆਂ, ਜਿਵੇਂ ਪੰਜਾਬ ਦੇ ਵਿੱਚ ਪਿਛਲੇ 2, 2.25 ਸਾਲ ਤੋਂ ਬਿਜਲੀ ਦੀ 600 ਯੂਨਿਟ ਬਿਜਲੀ ਮੁਫਤ ਮਿਲ ਰਹੀ ਹੈ, ਜਿਵੇਂ ਪੰਜਾਬ ਦੇ ਵਿੱਚ ਕਿਸਾਨਾਂ ਦੇ ਖੇਤਾਂ ਤੱਕ ਪਾਣੀ ਪਹੁੰਚ ਰਿਹਾ, ਜਿਵੇਂ ਬਿਨਾਂ ਕਿਸੇ ਨੂੰ ਤੰਗ ਪਰੇਸ਼ਾਨ ਕੀਤਾ ਪੂਰੇ ਭਾਦਸੋਂ ਔਰ ਨਾਭਾ ਹਲਕੇ ਦੇ ਵਿੱਚ ਕਿਤੇ ਤੇ ਵੀ ਕੋਈ ਗੈਰ ਕਾਨੂੰਨੀ ਪਰਚਾ ਨਹੀਂ ਜੀ। ਪਹਿਲਾਂ ਕੀ ਹੁੰਦਾ ਸੀ, ਪਰਚੇ ਬਹੁਤ ਹੁੰਦੇ ਸੀ। ਇਹ ਸਾਰੀਆਂ 'ਚ ਇੱਕ ਬਦਲਾਅ ਹੀ ਹੈ ਨਾ ਜੀ। ਔਰ ਮੈਂ ਤਾਂ ਆਪਦੀ ਤਨਖਾਹ ਵੀ ਸੰਗਤ 'ਚ ਵੰਡ ਦੇਣਾ ਜੀ, ਗਰੀਬ ਲੋੜਵੰਦ ਲੋਕਾਂ 'ਚ ਵੰਡ ਦੇਣਾ। ਸਾਡੇ ਅੰਦਰ ਜਜ਼ਬਾ ਹੈ ਕਿ ਅਸੀਂ ਕੁਝ ਕਰੀਏ। ਸਾਡੀ ਜਿਹੜੀ ਟੀਮ ਹੈ 11 ਐਮਸੀ ਜਿਹੜੇ ਚੋਣ ਲੜ ਰਹੇ।